ਇੱਜ਼ਤ ਕਰਦਾ ਰਿਹਾ ਇਹਨੇ ਤੇਰਾਂ ਸੌ ਦਸ ਹੀ ਕਰਾਉਣੇ ਇਹਨੇ।
ਤੋੜਦਾ ਫਿਰ ਤੂੰ। ਬਸ ਠੀਕ ਆ, ਹੋ ਗਿਆ ਏ। ਸਾਢੇ ਸੋਲਾਂ ਲਿਖਾਈ ਆਪਦੀ ਆਪਦੀ ਆ ਤੇ ਛੱਡ ਕੇ ਆ
ਹਾਂ, ਜਾ ਛੱਡ ਕੇ ਆਈ।
ਬਸ ਸਹੀ ਆ।
ਤੇ ਬਾਪੂ ਨੂੰ ਵਾਧਾ ਕਰੇ ਬੱਕਰੀ ਬਾ।
ਬਾਪੂ ਤੂੰ ਨਾਲ ਬਹਿ, ਮੋਟਰਸਾਈਕਲ ਵਾਲਾ ਮੁੰਡਾ ਲੈ ਆਊਗਾ, ਮੈਨੂੰ ਰਾਹ ਦਾ ਨਹੀਂ ਪਤਾ।
ਹਾਂ, ਵੇ ਨਾਲ
ਬੂਟੇ ਲੈ ਆਏਗਾ ਮੋਟਰਸਾਈਕਲ?
ਲੈ ਵੀ ਦੋਸਤੋ, ਆਹ ਬੱਕਰੀ ਦਾ ਹੋਇਆ ਸੌਦਾ।
ਨਹੀਂ ਤੇ ਬਾਪੂ ਨੇ ਨਹੀਂ ਜਾਣਾ ਉਹਨੇ ਤਾਏ।
ਮੇਮਣਾ ਵਿਖਾ ਦੇ ਬਾਈ।
ਨਹੀਂ ਨਹੀਂ, ਉਹ ਤਾਏ ਨੇ ਜਾਣਾ ਨਾਲ, ਨਾਲ ਨੀ ਜਾਣਾ।
ਆਹ ਬੱਚਾ ਮਗਰ ਬਾਈ, ਸੁੱਖ ਤੋਂ ਦਵਾਤੀ ਆ।
ਓਏ ਆਉਂਦੇ ਇੱਥੋਂ ਆ ਜਿਓ, ਇੱਥੇ ਕਿਹੜਾ ਇੱਥੋਂ ਤਾਂ ਮੁੜਨਾ
ਤੂੰ ਗੋਰੇ ਕਿਵੇਂ ਕਿਵੇਂ ਕਰਵਾਤੀ ਏ?
ਨਾਲ ਹੀ ਆ ਕੋਲ ਕੋਲ ਹੀ
ਯਾਰ ਬਾਈ। ਸਾਢੇ ਸੋਲਾਂ ਦੀ ਬੱਕਰੀ ਕਰਾਤੀ, ਲਿਖਾਈ ਆਪਦੀ ਆਪਦੀ
ਨਹੀਂ, ਹੁਣ ਕਿੱਥੇ ਲਾ ਕੇ ਆਉਣੀ ਆ ਇਹ?
ਠੀਕ ਆ ਜੀ,
ਤੇ ਪਿੰਡ ਛੱਡ ਕੇ ਆਊਗਾ ਬਾਬੇ ਦੇ।
ਆ, ਨਾਲ ਨਾਲ ਹੀ ਆ
ਠੀਕ ਆ।
ਨਾਲੇ ਕੌੜਿਆਂ ਕੂੜਿਆਂ ਵਾਲੀ ਕਰੀ ਜਾਂਦੇ ਜੀ।
ਪਿੰਡ ਯਾਰ।
ਨਹੀਂ ਜਾਨੀ ਸਾਰਾ ਬਾਈ।
ਨਹੀਂ ਨਹੀਂ, ਜਾਨੀ ਸਰ,
ਬਿਆਲੀ ਆਖੀ ਜਾਂਦਾ ਸੀ।
ਉਹ ਛੀਂਬੇ ਵਾਲੀ ਨੂੰ ਜਾਨੀ ਸਰ ਕਹਿੰਦੇ ਆ ਬਾਈ ਯਾਰ,
ਹਾਂ, ਲੈ ਵੀ ਦੋਸਤੋ, ਆਹ ਦਵਾਤੀ ਆ ਬੱਕਰੀ।
ਪਿੰਡਾਂ ਦਾ ਨਾਂ ਹੀ ਆ ਭਰਾਵਾ, ਪਿੰਡ ਨਾਲ ਨਾਲ ਹੈ।
ਛੀਂਬੇ ਵਾਲੀ ਨੂੰ ਜਾਨੀ ਸਰ ਕਹਿੰਦੇ ਆ।
ਤੇ ਤੂੰ ਉਹਦਾ ਮੋਟਰਸਾਈਕਲ ਚਾ ਲੈ ਜਾ, ਸਿਰ ਪਵਾ ਦੀ ਲਾਇਆ ਜਾ, ਕਾਰ ਖੜੀ ਰਹਿਣ ਦੇ। ਲੱਦ ਦੇ
ਬੱਕਰੀ ਸੇਲ ਹੋ ਗਈ ਬਾਈ। ਯੂਪੇ ਨੂੰ ਪੈਸੇ ਦੇ ਦੇ ਯਾਰ, ਯੂਪੇ ਨੂੰ ਤੇਲ ਪਾ ਦੇ, ਨਹੀਂ ਤਾਂ ਬੱਕਰੀ
ਤੂੰ ਇਹਨੂੰ ਫੜਾ ਦੇ, ਦੋ ਹੀ ਦੇਣਾ।
ਆ ਲੈ
ਪੰਜ ਇਹਨੂੰ ਫੜਾ ਦੇ।
ਇਹ ਬਾਈ ਪਿੰਡ ਜਾ ਕੇ ਦੇ ਦੂਗਾ।
ਮੈਂ ਇਹਨੂੰ ਕੈਸ਼ ਦੇ ਦੂੰ ਪਿੰਡ ਜਾ।
ਬਾਈ ਲਾਡੋ, ਇੱਧਰ ਨੂੰ ਕਿਵੇਂ ਕਰਵਾਇਆ ਇਹ ਸੌਦਾ ਬਾਈ?
ਸੱਤ ਹਜ਼ਾਰ ਰੁਪਏ ਦੀ।
ਤੈਨੂੰ ਦੇਵਾਂ ਪੰਜ।
ਪੰਜ ਮੈਂ ਹੀ ਲੈਣਾ।
ਹਾਂ, ਇੱਕ, ਤਿੰਨ, ਚਾਰ, ਪੰਜ, ਆ ਲੈ।
ਐ ਨੂੰ ਕਰ ਲਓ।
ਆ ਸੱਤ ਹਜ਼ਾਰ,
ਪੈਸੇ ਵੰਡੇ ਜੇ ਗਏ ਯਾਰ ਬਾਈ,
ਸੱਤ ਹਜ਼ਾਰ ਰੁਪਏ ਦੀ ਕਰਾਈ ਹੈ।
ਸੱਤ ਹਜ਼ਾਰ ਚ।
ਲਗਾਈ ਆਪਦੀ ਆਪਦੀ।
ਲਿਖਾਈ ਆਪੋ ਆਪਣੀ, ਠੀਕ ਆ।
ਠੀਕ ਆ ਜੀ।
ਕਾਲੇ
ਇਹ ਬਾਈ ਗੱਬਣਾ ਕੇ?
ਖਾਲੀ ਕਰਕੇ ਖਾਲੀ ਕਰਕੇ ਦਿੱਤੀ ਹੈ।
ਠੀਕ ਆ ਜੀ,
ਹੈ ਹੀ ਖਾਲੀ।
ਗੱਬਣਾ ਮੰਨ ਲਓ, ਗੱਬਣ ਖਾਲੀ ਉਹ ਇਹਦੀ ਹੈ
ਠੀਕ ਆ, ਉਹ ਬਣੀ ਆ।
ਓ ਯਾਰ
ਯਾਰ, ਖਾਲੀ ਹੈ ਬਸ।
ਬਸ ਠੀਕ ਆ, ਠੀਕ ਆ।
ਵੀਡੀਓ ਨਾ ਬਣਾ।
ਲੈ ਵੀ ਦੋਸਤੋ, ਗੋਰੇ ਗਿੱਲ ਨੂੰ ਦਵਾਤੀ ਆ ਬੱਕਰੀ, ਤੁਸੀਂ ਦੇਖ ਸਕਦੇ ਹੋ।
ਓਏ ਕਾਲੇ ਕਾਲੇ ਯਾਰ ਐ।
ਤੇ ਆ ਬਾਈ, ਲੈ ਵੀ ਦੋਸਤੋ, ਹਾਂ ਨਹੀਂ ਨਹੀਂ, ਸਹੀ ਆ, ਸਹੀ ਆ।
ਇਹ ਮੈਂ ਇੱਥੇ ਕਰਦਾ ਹੁੰਦਾ ਮੇਰੇ ਨੇ ਸੌਦਾ।
ਬਾਬੇ ਬਿੰਦਰ ਨੇ ਲਿਆ ਵੀ ਬੱਕਰਾ। ਐਨੂੰ ਕਰਿਓ, ਐਨੂੰ ਮੂੰਹ ਕਰਿਓ ਬੱਕਰੇ ਦਾ। ਲੈ ਵੀ ਆ
ਆ ਗੱਡੀ ਵਾਲੇ ਦਾ ਫੋਨ ਆਈ ਜਾਂਦਾ, ਮੈਨੂੰ ਕਹਿੰਦਾ ਸਿੱਧੇ ਟੱਪ ਕੇ ਮੈਂ ਆਉਂਦਾ ਆਉਂਗਾ ਤੇਰੇ ਕੋਲ। ਪਚਵੰਜਾ ਸੌ ਦੀ ਉਹਦੇ ਨਾਲ ਗੱਲ ਹੋਈ ਸੀ ਮੇਰੀ, ਮੈਂ ਕਿਹਾ ਮੈਂ ਦੋ ਘੱਟ ਦੇਣਾ ਨਹੀਂ।
ਕਿੰਨੇ ਦਾ ਬੱਕਰਾ ਹੋ ਗਿਆ? ਕਿੰਨੇ ਦਾ ਹੋਇਆ ਬਈ ਇਹ?
ਬਵੰਜਾ ਸੌ ਦਾ ਹੀ ਹੋਇਆ ਯਾਰ।
ਪਚਵੰਜਾ ਸੌ ਦਾ। ਲਿਖਾਈ ਆਪੋ ਆਪਣੀ।
ਲਿਖਾਈ ਦੇ ਦਿੱਤੀ ਤੈਨੂੰ।
ਠੀਕ ਆ, ਚੱਲ ਕੋਈ ਨਹੀਂ ਬਾਈ, ਗਣਾ ਦੇ ਪੈਸੇ।
ਬਿਨਾਂ ਤੇ ਦੇ ਪਚਵੰਜਾ ਸੌ ਦੇ ਤਾ ਉਹਨੇ।
ਦੇ ਦੇ। ਠੀਕ, ਓਕੇ ਜੀ, ਓਕੇ, ਠੀਕ ਹੈ। ਲੈ ਵੀ ਦੋਸਤੋ, ਬਾਬਾ ਜੀ ਪਿੰਡ ਕਿਹੜਾ ਸੀ? ਜਵਾਰੇ ਵਾਲਾ। ਲੈ ਵੀ ਬਾਬੇ ਦਾ ਪਿੰਡ ਸੀ ਜਵਾਰੇ ਵਾਲਾ। ਜਦੋਂ ਵੀ ਆਉਂਦਾ ਬਾਬਾ ਯੂਪੇ ਤੋਂ ਹੀ ਸੌਦਾ ਕਰਦਾ। ਠੀਕ ਆ ਯੂਪੇ, ਓਕੇ।
ਠੀਕ ਹੈ ਜੀ, ਠੀਕ ਹੈ ਜੀ।